ਸਾਰੇ ਭੈਣ ਭਰਾਵਾਂ ਨੂੰ ਪਤਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਖੋਸਾ ਜਥੇਬੰਦੀ ਦਾ ਵਾਦ ਵਿਵਾਦ ਚੱਲ ਰਿਹਾ ਸੀ, ਜਿਹਦੇ ਚੱਲਦਿਆਂ ਪੰਜਾਬ ਬਾਡੀ ਤੋਂ ਲੈ ਕੇ ਜ਼ਿਲ੍ਹਾ ਬਾਡੀ, ਬਲਾਕ ਬਾਡੀ ਸਾਰਿਆਂ ਵੱਲੋਂ ਜਿਹੜੇ ਅਸਤੀਫੇ ਜਿਹੜੇ ਨਿਰੰਤਰ ਦਿੱਤੇ ਜਾ ਰਹੇ ਆ। ਸੋ ਲੜੀਵਾਰ ਜਿਹੜੇ ਅਸਤੀਫੇ ਚੱਲ ਰਹੇ ਸੀ ਤੇ ਅੱਜ ਲੁਧਿਆਣੇ ਜ਼ਿਲ੍ਹੇ ਦੇ ਜਿਹੜੇ ਸਾਡੇ ਮੀਤ ਪ੍ਰਧਾਨ ਆ ਵੀਰ ਜੀ ਹਰਨੇਕ ਸਿੰਘ ਲਾਦੀਆਂ, ਉਹਨਾਂ ਦੇ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਇਕਾਈ ਪ੍ਰਧਾਨਾਂ ਵੱਲੋਂ ਜਿਹੜੇ ਅਸਤੀਫੇ ਦਿੱਤੇ ਗਏ ਆ। ਸੋ ਅਸੀਂ ਧੰਨਵਾਦੀ ਆ ਇਹਨਾਂ ਦੇ। ਤੇ ਬਹੁਤ ਸਾਰੇ ਵੀਰਾਂ ਦੇ ਸਵਾਲ ਸੀ ਸਾਨੂੰ ਵੀ ਤੁਸੀਂ ਕਿਹੜੇ ਖੁਲਾਸੇ ਕਰਨੇ ਚਾਹੁੰਦੇ ਹੋ। ਸੋ ਉਹਨਾਂ ਵੀਰਾਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦੀ ਆ, ਭਰਾਵੋ ਥੋੜੇ ਜਿਹੇ ਦਿਨ ਠੰਮਾ ਰੱਖੋ। ਸੋ ਸਾਡੇ ਪੇਜਾਂ ਦੇ ਉੱਤੇ ਲਾਈਵ ਇੱਕ ਇੱਕ ਦਿਨ ਦੀ ਜਿਹੜੀ ਅਪਡੇਟ ਤੁਹਾਡੇ ਕੋਲੇ ਆਇਆ ਕਰੂਗੀ। ਨਾਲ ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਆ ਕਿ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ ਉਹ ਲੋਕ ਹੱਕਾਂ ਲਈ ਹੁੰਦੀਆਂ, ਲੋਕਾਂ ਦੇ ਹੱਕਾਂ ਦੇ ਉਹ ਰਾਖੇ ਹੁੰਦੇ ਨੇ, ਪਰ ਜਦੋਂ ਵਾੜਾਂ ਖੇਤਾਂ ਨੂੰ ਖਾਣ ਲੱਗ ਜਾਣ ਤੇ ਫੇਰ ਬਚਾਅ ਕੌਣ ਕਰੂਗਾ? ਜਿਹਦੇ ਚੱਲਦਿਆਂ ਅਸੀਂ ਸਮਝਦਾਰ ਲੋਕਾਂ ਨੂੰ ਇਸ਼ਾਰਾ ਕਾਫੀ ਆ, ਜਿਹਦੇ ਚੱਲਦਿਆਂ ਅਸੀਂ ਸਾਰੇ ਲੋਕਾਂ ਨੇ ਜਿਹੜੇ ਅਸਤੀਫੇ ਦੇ ਦਿੱਤੇ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੁਝ ਜਲਦੀ ਕੋਈ ਚੰਗੀ ਤੇ ਨਵੀਂ ਅਪਡੇਟ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਲਾਦੀਆਂ ਸਰਦਾਰ ਹਰਨੇਕ ਸਿੰਘ ਜੀ ਦੇ ਗ੍ਰਹਿ ਵਿਖੇ, ਜਿੱਥੇ ਕਿ ਲੁਧਿਆਣਾ ਜ਼ਿਲ੍ਹੇ ਦੇ ਖੋਸਾ ਜਥੇਬੰਦੀ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਜ਼ਿਲ੍ਹੇ ਦੇ ਤੇ ਬਲਾਕਾਂ ਦੇ ਆਗੂ ਪਹੁੰਚੇ ਆ, ਵੱਡੀ ਗਿਣਤੀ ਦੇ ਵਿੱਚ ਆਏ। ਇਹਨਾਂ ਦਾ ਧੰਨਵਾਦ ਵੀ ਕਰਦੇ ਆ ਸਾਡੇ ਜਿਹੜੇ ਵਿਚਾਰ ਸੁਣਨ ਲਈ ਤੇ ਸਾਡੇ ਕੋਲੇ ਪਹੁੰਚੇ ਆ ਵੀਰ, ਕਿਉਂਕਿ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਦੋ ਦਿਨ ਪਹਿਲਾਂ ਬਹੁਤ ਵੱਡੀ ਗਿਣਤੀ ਵਿੱਚ ਸੂਬੇ ਦੇ ਜ਼ਿਲ੍ਹਿਆਂ ਦੇ ਬਲਾਕਾਂ ਦੇ ਆਗੂਆਂ ਨੇ ਅਸਤੀਫੇ ਦੇ ਦਿੱਤੇ ਸੀਗੇ ਖੋਸਾ ਜਥੇਬੰਦੀ ਤੋਂ। ਅੱਜ ਇਹ ਲੁਧਿਆਣਾ ਜ਼ਿਲ੍ਹੇ ਦੇ ਵਿੱਚੋਂ ਸਾਨੂੰ ਵੱਡਾ ਸਮਰਥਨ ਮਿਲਿਆ ਤੇ ਇਹਨਾਂ ਭਰਾਵਾਂ ਨੇ ਵਿਸ਼ਵਾਸ ਦਵਾਇਆ ਵੀ ਸਾਡਾ ਜਿਹੜਾ ਸਾਡਾ ਅੱਜ ਤੋਂ ਬਾਅਦ ਕੋਈ ਵੀ ਖੋਸਾ ਜਥੇਬੰਦੀ ਨਾਲ ਕੋਈ ਸਬੰਧ ਨਹੀਂਗਾ, ਅਸੀਂ ਤੁਹਾਡੇ ਨਾਲ ਆ, ਜੋ ਵੀ ਇਹ ਕਹਿੰਦੇ ਵੀ ਤੁਸੀਂ ਫੈਸਲਾ ਲਓਗੇ ਅਸੀਂ ਤੁਹਾਡੇ ਨਾਲ ਚੱਲਾਂਗੇ। ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੇ ਅੱਜ ਆਪਣੇ ਅਹੁਦਿਆਂ ਤੋਂ ਖੋਸਾ ਯੂਨੀਅਨ ਤੋਂ ਅਸਤੀਫੇ ਦਿੱਤੇ ਆ, ਉਹਨਾਂ ਦੇ ਨਾਮ ਮੈਂ ਤੁਹਾਡੇ ਸਾਹਮਣੇ ਬੋਲਣ ਲੱਗਾ ਹਾਂ। ਸਭ ਤੋਂ ਪਹਿਲਾਂ ਇਸਤਰੀ ਵਿੰਗ ਪੰਜਾਬ ਦੇ ਪ੍ਰਧਾਨ ਭੈਣ ਰਮਨਦੀਪ ਕੌਰ ਮਰਖਾਈ ਜੀ ਸਾਹਮਣੇ ਬੈਠੇ ਨੇ ਤੇ ਪੰਜਾਬ ਦੇ ਸੂਬਾ ਮੀਤ ਪ੍ਰਧਾਨ ਹਰਨੇਕ ਸਿੰਘ ਜੀ ਲਾਦੀਆਂ ਮੇਰੇ ਨਾਲ ਬੈਠੇ ਨੇ। ਇਸ ਤੋਂ ਇਲਾਵਾ ਸੂਬਾ ਮੀਤ ਪ੍ਰਧਾਨ ਜਸਵੀਰ ਸਿੰਘ ਝਾਮਕਾ ਜੀ ਬੈਠੇ ਨੇ ਤੇ ਮੰਗਲ ਸਿੰਘ ਸੰਧੂ ਸੂਬਾ ਪ੍ਰੈਸ ਸਕੱਤਰ ਇਹ ਬੈਠੇ ਨੇ, ਇਹਨਾਂ ਨੇ ਵੀ ਅਸਤੀਫਾ ਦਿੱਤਾ ਹੈ। ਤੇ ਦਾਸ ਰਾਜਵੀਰ ਸਿੰਘ ਭਲੂਰੀਆ ਸੂਬਾ ਮੀਤ ਪ੍ਰਧਾਨ ਮੇਰੇ ਵੱਲੋਂ ਵੀ ਅਸਤੀਫਾ ਜੀ। ਕੁਲਦੀਪ ਸਿੰਘ ਜੀ ਨੇਤਾ ਜ਼ਿਲ੍ਹਾ ਪ੍ਰਧਾਨ ਮੁਕਤਸਰ ਸਾਹਿਬ, ਹਾਂ, ਇਹ ਸਾਹਮਣੇ ਬੈਠੇ ਆ ਜੀ। ਜਸਪਾਲ ਸਿੰਘ ਜ਼ਿਲ੍ਹਾ ਯੂਥ ਪ੍ਰਧਾਨ ਮੁਕਤਸਰ ਸਾਹਿਬ, ਉਹ ਸਾਹਮਣੇ ਬੈਠੇ ਨੇ। ਤੇ ਅਰਸ਼
ਸੋਢੀ ਤੁਹਾਡੇ ਨਾਲ।
ਅਰਸ਼ਦੀਪ ਸੋਢੀ ਬਲਾਕ ਪ੍ਰਧਾਨ ਮਲੋਟ, ਇਹ ਨੌਜਵਾਨ ਸਾਡੇ ਕੋਲੇ ਆ, ਇਹਨਾਂ ਵੱਲੋਂ ਵੀ ਖੋਸਾ ਯੂਨੀਅਨ ਤੋਂ ਅਸਤੀਫਾ ਜੀ।
ਤੁਹਾਡੇ ਨਾਲ।
ਨਾਨਕ ਸਿੰਘ ਜੀ ਬਲਾਕ ਪ੍ਰਧਾਨ ਗਿੱਦੜਬਾਹਾ, ਉਹ ਸਾਹਮਣੇ ਬੈਠੇ ਨੇ। ਬਲਦੇਵ ਸਿੰਘ ਸ਼ਾਮਖੇੜਾ ਜ਼ਿਲ੍ਹਾ ਜਨਰਲ ਸਕੱਤਰ, ਹੱਥ ਖੜਾ ਕਰੋ ਜੀ ਬਲਦੇਵ ਸਿੰਘ ਜੀ। ਠੀਕ ਹੈ ਜੀ। ਜਸਪਾਲ ਸਿੰਘ ਜ਼ਿਲ੍ਹਾ ਮੀਤ ਪ੍ਰਧਾਨ ਲੁਧਿਆਣਾ, ਜਸਪਾਲ ਸਿੰਘ ਜੀ ਇੱਧਰ ਨੇ। ਸੁਖਵਿੰਦਰ ਸਿੰਘ ਜੀ ਲੁਧਿਆਣਾ, ਨਛੱਤਰ ਸਿੰਘ ਸਰਪੰਚ ਭੱਠਲ
ਪੱਠਾ ਧੂਹਾ।
ਭੱਠਲ ਧੂਆਂ ਲੁਧਿਆਣਾ।